ਪਰ ਸਕੂਲ ਹੋਣ ਦੇ ਬਾਵਜੂਦ ਉੱਥੇ ਬੱਚਿਆਂ ਦੀ ਪੜ੍ਹਾਈ ਵਿੱਚ ਦੇ ਰਾਹ ਵਿੱਚ ਅਜੇ ਵੀ ਅਨੇਕ ਰੁਕਾਵਟਾਂ ਸਨ। ਇਹਨਾਂ ਫਲੈਟਾਂ ਦਾ ਇੱਕ ਵੀ ਬੱਚਾ ਅਜਿਹਾ ਨਹੀਂ ਸੀ ਜੋ ਸਕੂਲ ਨਾ ਜਾਂਦਾ ਹੋਵੇ। ਦੀਨਾਨਾਥ ਮਨ ਦੀਆਂ ਅੱਖਾਂ ਨਾਲ ਦੇਖਦਾ ਕਿ ਸਰਸਵਤੀ ਆਪਣੇ ਹੱਥੀਂ ਮੋਰ ਖੰਭ ਨਾਲ ਇਹਨਾਂ ਬੱਚਿਆਂ ਦੇ ਮਸਤਕਾਂ ਉੱਤੇ ਤੀਜਾ ਨੇਤਰ ਉਲੀਕ ਰਹੀ ਹੈ। ਪਰ ਹੀਰਾ ਲਾਲ ਦੇ ਸੱਤ-ਅੱਠ ਸਾਲ ਦੇ ਮੁੰਡੇ ਦੇ ਲੱਛਣ ਉਹਨੂੰ ਮੁਕੰਦ ਦੇ ਵਿਦਿਆਰਥੀ ਜੀਵਨ ਦਾ ਚੇਤਾ ਕਰਵਾ ਦਿੰਦੇ। ਉਹ ਤਾਂ ਜਿਵੇਂ ਮਸਤਕ ਦੇ ਉੱਤੇ ਤੀਜਾ ਨੇਤਰ ਉਲੀਕਣ ਦਾ ਯਤਨ ਕਰ ਰਹੀ ਸਰਸਵਤੀ ਦਾ ਹੱਥ ਪਰ੍ਹਾਂ ਝਟਕ ਰਿਹਾ ਸੀ। ਸਕੂਲੋਂ ਪਰਤ ਕੇ ਉਹ ਬਸਤਾ ਸੁੱਟਦਾ ਅਤੇ ਕੱਪੜੇ ਬਦਲ ਕੱਪੜੇ ਬਦਲੇ ਬਿਨਾਂ ਹੀ ਗੇਂਦ ਬੱਲਾ ਲੈ ਕੇ ਘਰ ਦੇ ਨਾਲ ਲੱਗਦੇ ਛੋਟੇ ਜਿਹੇ ਮੈਦਾਨ ਵਿੱਚ ਨਿਕਲ ਜਾਂਦਾ। ਉਸੇ ਮੈਦਾਨ ਦੇ ਵਿੱਚ ਜਿਸ ਵਿੱਚੋਂ ਦੀ ਕਾਰ ਲਿਜਾ ਕੇ ਹੋਰ ਸਵੇ ਹਰ ਸਵੇਰ ਉਹਦਾ ਪਿਤਾ ਸਿਗਰਟਾਂ ਖਰੀਦਣ ਜਾਂਦਾ ਸੀ। ਉਸੇ ਵਰਗੇ ਕੁਝ ਮੁੰਡੇ ਹੋਰ ਆ ਜੁੜਦੇ। ਫਿਰ ਖੇਡ ਦੀ ਚੱਲ ਸੋ ਚੱਲ ਹੁੰਦੀ। ਉਹਦੀ ਮਾਂ ਕੁਝ ਖਾ ਪੀਣ ਲਈ ਵਾਜਾਂ ਮਾਰਦੀ ਰਹਿੰਦੀ, ਪਰ ਉਹ ਕੋਈ ਧਿਆਨ ਨਾ ਦਿੰਦਾ। ਮਾਂ ਉਹਨੂੰ ਘੂਰ ਖੱਪ ਕੇ ਕੰਧ ਉੱਤੋਂ ਦੀ ਸੇਬ ਜਾਂ ਕੇਲਾ ਫੜਾ ਦਿੰਦੀ। ਉਹ ਇੱਕ ਅੱਧੀ ਬੁਰਕੀ ਭਰਦਾ, ਬਾਕੀ ਸੁੱਟ ਦਿੰਦਾ ਅਤੇ ਮੁੰਡੇ ਰੌਲਾ ਪਾਉਂਦੇ ਹੋਏ ਜਾ ਕੇ ਉਹਨਾਂ ਦੇ ਵਿੱਚ ਰਲ ਜਾਂਦਾ। ਪਿਛਲੇ ਪਹਿਰ ਇੱਕ ਅਧਿਆਪਕ ਟਿਊਸ਼ਨ ਪੜ੍ਹਾਉਣ ਲਈ ਆਉਂਦਾ। ਉਹ ਅਣਮਨੇ ਜਿਹੇ ਮਨ ਨਾਲ ਘਰ ਪਰਤਦਾ। ਵਿਹੜੇ ਦੇ ਵਿੱਚ ਅਧਿਆਪਕ ਕੋਲ ਬੈਠਦਾ ਅਤੇ ਉਹਦੇ ਜਾਂਦਿਆਂ ਹੀ ਕਿਤਾਬਾਂ ਸੁੱਟ ਕੇ ਫਿਰ ਘਰੋਂ ਭੱਜ ਜਾਂਦਾ। ਦੀਨਾਨਾਥ ਇਸ ਮੁੰਡੇ ਵੱਲ ਦੇਖ ਕੇ ਦੁਖੀ ਹੁੰਦਾ। ਉਹਦੇ ਖਰਾਬ ਹੋਣ ਦਾ ਕਾਰਨ ਸੁੱਖ ਸਾਧਨਾਂ ਦੀ ਬਹੁਲਤਾ ਨੂੰ ਸਮਝਦਾ। ਦੂਰੋਂ ਬਾਲਕੋਨੀ ਦੇ ਵਿੱਚੋਂ ਵੀ ਹੀਰਾ ਲਾਲ ਦੇ ਘਰ ਦਾ ਜਲ ਜਲੌ ਉਸ ਤੋਂ ਲੁਕਿਆ ਨਹੀਂ ਸੀ। ਵਿਹੜੇ ਵਿੱਚ ਖੂਬਸੂਰਤ ਪੱਥਰ ਲੱਗਿਆ ਹੋਇਆ ਸੀ। ਖਿੜਕੀ ਦੇ ਵਿੱਚੋਂ ਸਜਿਆ ਧਜਿਆ ਅਤੇ ਭਰਿਆ ਭੁਕੰਨਿਆ ਰਸੋਈ ਦਾ ਅੰਦਰ ਦਿਸਦਾ ਸੀ। ਚੌੜੇ ਦਰਵਾਜ਼ੇ ਦੇ ਵਿੱਚੋਂ ਡਰਾਇੰਗ ਰੂਮ ਦੇ ਮਹਿੰਗੇ ਗਲੀਚੇ ਅਤੇ ਸੋਫੇ ਦੀ ਝਲਕ ਜਿਹੜੀ ਹੈ ਦਿਸ ਜਾਂਦੀ ਸੀ। ਜਿਨ੍ਹਾਂ ਨੂੰ ਸਹੂਲਤਾਂ ਪ੍ਰਾਪਤ ਨਹੀਂ ਸੀ ਹੁੰਦੀਆਂ, ਉਹ ਤਰਸਦੇ ਰਹਿੰਦੇ ਹਨ ਕਿ ਜੇ ਪ੍ਰਾਪਤ ਹੁੰਦੀਆਂ ਤਾਂ ਉਹ ਕੀ ਦਾ ਕੀ ਦਿਨ ਲੈਂਦੇ। ਪਰ ਇਹ ਮੁੰਡਾ ਸਭ ਸੁੱਖ ਸਹੂਲਤਾਂ ਦੇ ਹੁੰਦਿਆਂ ਇਸ ਤਿੰਨ ਨੇਤਰੇ ਯੁੱਗ ਵਿੱਚ ਦੋ ਨੇਤਰਾ ਰਹਿਣ ਦੇ ਪੁੱਠੇ ਰਾਹ ਪਿਆ ਹੋਇਆ ਸੀ। ਆਦਿ ਜੁਗਾਦਿ ਤੋਂ ਅਨਪੜ੍ਹਾਂ ਵੱਲੋਂ ਕੀਤੇ ਜਾਂਦੇ ਰਹੇ ਖੇਤੀਬਾੜੀ ਵਰਗੇ ਕੰਮ ਵੀ ਹੁਣ ਤਾਂ ਪੜ੍ਹਿਆਂ ਲਿਖਿਆਂ ਦੇ ਕਾਰਨ ਜੋਗੇ ਹੋ ਗਏ ਕਰਨ ਜੋਗੇ ਹੋ ਗਏ ਸਨ। ਦੀਨਾਨਾਥ ਸੋਚਦਾ, ਇਹ ਮੁੰਡਾ ਅਨਪੜ੍ਹ ਰਹਿ ਕੇ ਪਿਓ ਵਾਲਾ ਸ਼ਹਿਰੀ ਕੰਮ ਧੰਦਾ ਕਿਵੇਂ ਸਾਂਭੇਗਾ? ਦੀਨਾਨਾਥ ਦਾ ਦਿਲ ਕਰਦਾ ਉਹ ਹੀਰਾ ਲਾਲ ਦੇ ਮੁੰਡੇ ਨਾਲ ਖੇਡਦੇ ਸਾਰੇ ਬੱਚਿਆਂ ਦੇ ਥਾਂ ਟਿਕਾਣੇ ਪੁੱਛੇ ਅਤੇ ਉਹਨਾਂ ਨੂੰ ਸਮਝਾਉਣ ਲਈ ਉਹਨਾਂ ਦੇ ਘਰਾਂ ਘਰਾਂ 'ਚ ਜਾਵੇ। ਪਰ ਇੱਥੋਂ ਦੇ ਸਾਂਝ ਤੋਂ ਸੱਖਣੇ ਮਾਹੌਲ ਵੱਲ ਦੇਖਦਿਆਂ ਉਹਦਾ ਹੌਸਲਾ ਨਾ ਪੈਂਦਾ। ਤਾਂ ਵੀ ਉਹ ਹੀਰਾ ਲਾਲ ਦੇ ਘਰ ਤਾਂ ਹੀ ਜਾ ਸਕਦਾ ਸੀ ਜਿਵੇਂ ਉਹ ਉਹਨਾਂ ਨੂੰ ਵਿਹੜੇ 'ਚ ਤੁਰਦਿਆਂ ਫਿਰਦਿਆਂ ਦੇਖਦਾ ਰਹਿੰਦਾ। ਉਹਨਾਂ ਨੇ ਵੀ ਤਾਂ ਉਹਨੂੰ ਬਾਲਕੋਨੀ 'ਚ ਬੈਠਿਆਂ ਖਲੋਤਿਆਂ ਦੇਖਿਆ ਹੀ ਹੈ। ਜਾਣ ਪਛਾਣ ਦੀ ਇਸ ਬਰੀਕ ਜਿਹੀ ਤੰਦ ਦੇ ਸਹਾਰੇ ਵੀ ਉਹਨਾਂ ਦੇ ਘਰ ਪਹੁੰਚਣਾ ਉਹਨੂੰ ਕੋਈ ਬਹੁਤ ਔਖਾ ਨਹੀਂ ਸੀ ਲੱਗਦਾ। ਪਰ ਸਤੀਸ਼ ਅਤੇ ਸੁਦੇਸ਼ ਤੋਂ ਝਿਜਕ ਜਾਂਦਾ। ਕੀ ਕਹਿਣਗੇ ਕਿ ਮਾਮਾ ਜੀ ਬਿਨਾਂ ਮਤਲਬ ਦੂਜਿਆਂ ਦੇ ਘਰ ਤੁਰੇ ਫਿਰਦੇ ਨੇ।
ਇੱਕ ਦਿਨ ਦੀਨਾਨਾਥ ਦੀ ਸਮੱਸਿਆ ਆਪਣੇ ਆਪ ਹੱਲ ਹੋ ਗਈ। ਹੀਰਾ ਲਾਲ ਦੀ ਘਰਵਾਲੀ ਉਹਨਾਂ ਦੇ ਘਰ ਆ ਗਈ। ਉਹ ਸੁਦੇਸ਼ ਦੇ ਕਿਸੇ ਸੂਟ ਤੋਂ ਦੂਰੋਂ ਦੇਖੀ ਕਢਾਈ ਨੇੜਿਓਂ ਦੇਖਣ 'ਤੇ ਪੁੱਛਣ ਆਈ ਸੀ ਕਿ ਉਹਨੇ ਇਹ ਕਾਰਵਾਈ ਕਿੱਥੇ ਕਿੱਥੋਂ ਸੀ। ਦੀਨਾਨਾਥ ਨੇ ਤਾਂ ਬਾਲਕੋਨੀ ਵਿੱਚੋਂ ਹੀ ਉਹਨੂੰ ਵਿਹੜੇ 'ਚ ਫਿਰਦੀ ਨੂੰ ਦੇਖਿਆ ਸੀ। ਉਹ ਉਹਨੂੰ ਪਛਾਣ ਨਾ ਸਕਿਆ। ਉਹਨੇ ਸੁਦੇਸ਼ ਦੇ ਨਾਲ ਕਮਰੇ 'ਚ ਜਾਂਦਿਆਂ ਨਮਸਤੇ ਜ਼ਰੂਰ ਬੁਲਾ ਦਿੱਤੀ ਸੀ। ਸੁਦੇਸ਼ ਨੇ ਦੋਵਾਂ ਦੀ ਜਾਣ ਪਛਾਣ ਕਰਵਾਈ ਤਾਂ ਲਕਸ਼ਮੀ ਬੋਲੀ, "ਮੈਂ ਤਾਂ ਇਹਨਾਂ ਨੂੰ ਇੱਥੇ ਬਾਲਕੋਨੀ 'ਚ ਬੈਠਦਿਆਂ ਉੱਠਦਿਆਂ ਦੇਖਦੀ ਰਹਿੰਦੀ ਆਂ।" ਉਹ ਕਮਰੇ ਦੇ ਅੰਦਰ ਜਾ ਬੈਠੀਆਂ ਤਾਂ ਦੀਨਾਨਾਥ ਗਿਣਤੀਆਂ ਮਿਣਤੀਆਂ ਦੇ ਵਿੱਚ ਪੈ ਗਿਆ। ਉਹ ਸੋਚ ਰਿਹਾ ਸੀ ਕਿ ਬਾਹਰ ਆਈ ਲਕਸ਼ਮੀ ਨੂੰ ਉਹਦੇ ਪੁੱਤਰ ਬਾਰੇ ਗੱਲ ਕਿਸ ਢੰਗ ਨਾਲ ਅਤੇ ਕਿੰਨਾਂ ਸ਼ਬਦਾਂ ਵਿੱਚ ਕਹੇ। ਸੂਟ ਦੀ ਕਢਾਈ ਦੀ ਪੁੱਛ ਦੱਸ ਮੁੱਕ ਗਈ ਜਾਪਦੀ ਸੀ। ਉਹ ਦੋਵੇਂ ਹੋਰ ਗੱਲਾਂ ਕਰਨ ਲੱਗ ਪਈਆਂ ਸਨ। ਹੁਣ ਸੁਦੇਸ਼ ਜਿਹੜੀ ਸੀ ਉਹ ਚਾਹ ਪੀਣ ਦੇ ਲਈ ਜ਼ੋਰ ਪਾ ਰਹੀ ਸੀ। ਲਕਸ਼ਮੀ ਓਨੇ ਹੀ ਜ਼ੋਰ ਨਾਲ ਇਨਕਾਰ ਕਰ ਰਹੀ ਸੀ। ਉਹ ਹੁਣੇ ਹੀ ਚਾਹ ਪੀ ਕੇ ਆਈ ਹੈ। ਹੋਰ ਵੀ ਉਹਨੇ ਕਈ ਸਹੁੰਆਂ ਖਾਧੀਆਂ ਖਾ ਰਹੀ ਸੀ। ਕਾਕੇ ਦੀ ਪੜ੍ਹਾਈ ਦਾ ਕੀ ਹਾਲ ਹੈ? ਸੁਦੇਸ਼ ਨੇ ਗੱਲ ਨੂੰ ਰਾਹ ਤੋਂ ਲਾਂਭੇ ਲਿਜਾਣ ਲਈ ਪੁੱਛਿਆ। "ਭੈਣ ਜੀ, ਕੀ ਦੱਸਾਂ, ਮੂੰਹ ਕਿਹੜਾ ਕਰਦਾ ਕਿਤਾਬਾਂ ਵੱਲ। ਜਿਉਂ ਬਸਤਾ ਸੁੱਟ ਕੇ ਘਰੋਂ ਨਿਕਲਦਾ ਹੈ, ਆਵਾਜ਼ਾਂ ਮਾਰ-ਮਾਰ ਥੱਕ ਜਾਈਦਾ।" ਉਹਦੇ ਸ਼ਬਦ ਸ਼ਿਕਾਇਤ ਵਾਲੇ ਸਨ, ਪਰ ਸੁਰ ਸ਼ਿਕਾਇਤ ਵਾਲੀ ਨਹੀਂ ਸੀ, ਲਾਪਰਵਾਹੀ ਵਾਲੀ ਸੀ। ਦੀਨਾਨਾਥ ਦਾ ਦਿਲ ਜਿਹੜਾ ਹੈ ਉਹ ਗੱਲ ਦੇ ਵਿੱਚ ਦਖਲ ਲਈ ਵੀ ਕਰ ਰਿਹਾ ਸੀ, ਪਰ ਉਹ ਝਿਜਕ ਵੀ ਰਿਹਾ ਸੀ। "ਫੜ ਕੇ ਬਿਠਾਇਆ ਕਰੋ ਉਹਨੂੰ। ਹੁਣ ਅਕਲਾਂ ਬਿਨਾਂ ਗੁਜ਼ਾਰੇ ਨਹੀਂ। ਅਨਪੜ੍ਹਾਂ ਨੂੰ ਇਸ ਜ਼ਮਾਨੇ 'ਚ ਢੋਈ ਕਿੱਥੇ?" ਸੁਦੇਸ਼ ਸਲਾਹ ਦੇ ਰਹੀ ਸੀ। "ਅਕਲਾਂ ਬਿਨਾਂ ਤਾਂ ਗੁਜ਼ਾਰੇ ਨਹੀਂ, ਪਰ ਉਹ ਵੇਲੇ ਤਾਂ ਗਏ ਭੈਣ ਜੀ, ਜਦੋਂ ਲੋਕ ਕਹਿੰਦੇ ਸੀ ਅਕਲ ਤੋਂ ਬਿਨਾਂ ਹੋਰ ਸਭ ਕੁਝ ਖਰੀਦਿਆ ਜਾ ਸਕਦਾ। ਹੁਣ ਤਾਂ ਅਕਲ ਵੀ ਗਲੀ-ਗਲੀ ਵਿਕਦੀ ਹੈ। ਆਪਣੀ ਨਾ ਹੋਵੇ, ਬੰਦਾ ਖਰੀਦ ਲਵੇ।" ਲਕਸ਼ਮੀ ਬੜੀ ਸਹਿਜਤਾ ਦੇ ਨਾਲ ਗੱਲ ਕਰ ਰਹੀ ਸੀ। "ਉਹ ਤੁਹਾਡੇ ਹੇਠਲਿਆਂ ਦੇ ਮੁੰਡੇ ਨੂੰ ਹੀ ਦੇਖ ਲਓ। ਮਰ-ਮਰ ਕੇ ਇੰਜੀਨੀਅਰਿੰਗ ਕੀਤੀ ਹੈ ਤੇ ਨੌਕਰੀ ਕਰਦਾ ਹੈ ਇੱਕ ਅਨਪੜ੍ਹ ਠੇਕੇਦਾਰ ਕੋਲ।" ਸੁਦੇਸ਼ ਸੋਚਣ ਲੱਗੀ ਕਿ ਉਹਦੀਆਂ ਇੰਨੀਆਂ ਬੇਥਵੀਆਂ ਗੱਲਾਂ ਦਾ ਕੀ ਉੱਤਰ ਦੇਵੇ। ਦੇਵੇ ਵੀ ਕਿ ਨਾ ਵੀ ਦੇਵੇ। ਇੰਨੇ ਨੂੰ ਲਕਸ਼ਮੀ ਨੇ ਗੱਲ ਦੀ ਅਗਲੀ ਕੜੀ ਫੜ ਲਈ ਅਤੇ ਸਾਡੇ ਵਾਲਿਆਂ ਦੇ ਭੂਆ ਦੇ ਪੁੱਤ ਭੈਣ ਜੀ ਡਿੱਗਦੇ ਢਹਿੰਦੇ ਨੇ ਮਸਾਂ ਦਸਵੀਂ ਪਾਸ ਕੀਤੀ ਹੈ। ਪੜ੍ਹਾਈ ਤੋਂ ਬਿਨਾਂ ਹੁਸ਼ਿਆਰ ਬੜਾ ਏ ਤੇ ਪੈਸੇ ਦੀ ਵੀ ਸੁੱਖ ਨਾਲ ਕੋਈ ਥੋੜ੍ਹ ਨਹੀਂ। ਹੁਣ ਫਰੀਦਾਬਾਦ ਆਪਣਾ ਨਰਸਿੰਗ ਹੋਮ ਬਣਾਇਆ, ਇੰਨਾ ਵਧੀਆ ਕਿ ਤੁਹਾਨੂੰ ਕੀ ਦੱਸਾਂ। ਚੰਗੇ-ਚੰਗੇ ਡਾਕਟਰ ਉਹਨੇ ਆਪਣੇ ਥੱਲੇ ਨੌਕਰ ਰੱਖੇ ਨੇ। ਦੀਨਾਨਾਥ ਦੀ ਸਹਿਜਤਾ ਡੋਲਣ ਲੱਗੀ। ਉਹਨੂੰ ਸੁਦੇਸ਼ ਦੀ ਚੁੱਪ ਚੁੱਭ ਰਹੀ ਸੀ। ਸੁਦੇਸ਼ ਨੂੰ ਵੀ ਲੱਗਿਆ ਕਿ ਉਹਦੇ ਚੁੱਪ ਰਹਿਣ ਨੂੰ ਲਕਸ਼ਮੀ ਉਹਦੀ ਹਾਰ ਬਣਾ ਕੇ ਪੇਸ਼ ਕਰਦੀ ਫਿਰੇਗੀ।
ਉਹਨੇ ਆਪਣੀ ਗੱਲ ਦੇ ਉੱਤੇ ਜ਼ੋਰ ਦਿੱਤਾ, "ਤੁਹਾਡੀਆਂ ਇਹ ਸਭ ਗੱਲੀਆਂ ਆਪਣੀ ਥਾਈਂ ਨੇ, ਪਰ ਆਪਣੀ ਅਕਲ ਤਾਂ ਭੈਣ ਜੀ ਆਪਣੀ ਹੁੰਦੀ ਹੈ। ਵਿੱਦਿਆ ਨੂੰ ਸਿਆਣਿਆਂ ਨੇ ਤੀਜਾ ਨੇਤਰ ਐਵੇਂ ਤਾਂ ਨਹੀਂ ਕਿਹਾ।" ਲਕਸ਼ਮੀ ਹੱਸ ਪਈ, "ਇਸ ਤੀਜੇ ਨੇਤਰ ਨੂੰ ਤਾਂ ਭੈਣ ਮੇਰੀਏ ਇਸ ਜ਼ਮਾਨੇ 'ਚ ਦਿਸਦਾ ਹੀ ਕੁਛ ਨਹੀਂ। ਸੋਲ੍ਹਾਂ-ਸੋਲ੍ਹਾਂ ਪੜੇ ਕੰਧਾਂ ਕੌਲਿਆਂ ਦੇ ਵਿੱਚ ਵੱਜਦੇ ਫਿਰਦੇ ਨੇ। ਹੁਣ ਤਾਂ ਤੀਜਾ ਨੇਤਰ ਪੈਸਾ ਏ ਪੈਸਾ।" ਲਕਸ਼ਮੀ ਨੇ ਤਾਂ ਸੁਦੇਸ਼ ਦੇ ਨਾਲ-ਨਾਲ ਜਿਵੇਂ ਦੀਨਾ-ਨਾਥ ਨੂੰ ਵੀ ਇੱਕ ਅਜਿਹੇ ਕੌੜੇ ਸੱਚ ਦੇ ਦਰਸ਼ਨ ਕਰਵਾ ਦਿੱਤੇ ਹੋਣ, ਜਿਸ ਬਾਰੇ ਜਾਣਦਿਆਂ ਹੋਇਆਂ ਵੀ ਉਹ ਕਦੀ ਸੁਚੇਤ ਨਹੀਂ ਸੀ ਹੋਇਆ। ਖੁਸ਼ੀ ਦੇਣ ਵਾਲੀ ਤੀਜੀ ਗੱਲ ਉਹਨੂੰ ਹੁਣ ਪਹਿਲੀਆਂ ਦੋਵਾਂ ਗੱਲਾਂ ਨਾਲੋਂ ਵੀ ਵੱਧ ਹੈਰਾਨ-ਪਰੇਸ਼ਾਨ ਕਰਨ ਵਾਲੀ ਲੱਗ ਰਹੀ ਸੀ। ਤਾਂ ਇਹ ਸੀ ਸਾਡੀ ਕਹਾਣੀ ਤੀਜੀ ਗੱਲ। Thank you.